ਸਤਿ ਸ਼੍ਰੀ ਅਕਾਲ ਜੀ, ਆਜੋ ਜੀ ਲਾਈਵ। ਰੋਟੀ ਪਾਣੀ ਦਾ ਕੰਮ ਜਿਹੜਾ ਹੈਗਾ ਹੈ, ਸਬਜ਼ੀ ਆਟੇ ਦਾ, ਉਹ ਹੋ ਚੱਲਿਆ, ਹੋ ਗਿਆ ਹੈ ਤੇ ਬਸ ਰੋਟੀ ਦਾ ਰਹਿ ਗਿਆ ਕਰਨ ਵਾਲਾ। ਤੇ ਮੈਂ ਸੋਚਿਆ ਕੁਝ ਗੱਲਾਂ ਕਰ ਲਈਏ ਬਹਿ ਕੇ। ਅੱਜ ਬੜੇ ਦਿਨਾਂ ਬਾਅਦ ਅਸੀਂ ਲਾਈਵ ਆਏ ਹਾਂ। ਬਹਿਣ ਨੂੰ ਕਿਹੜਾ ਜੀ ਕਰ ਰਿਹਾ, ਲੱਤਾਂ ਹੀ ਬੜੀਆਂ ਦੁਖ ਰਹੀਆਂ ਬਹਿ ਕੇ। ਤੁਰਦੇ ਫਿਰਦੇ ਹੀ ਚੰਗੇ।
ਹੁਣ ਉੱਠ ਕੇ ਵੀ ਆ ਗਈ।
ਲੱਤਾਂ ਦੁਖ ਰਹੀਆਂ ਯਾਰ ਬੜੀਆਂ।
ਤੇ ਗੋਲੀ ਖਾ ਲਾ।
ਜੇ ਮੈਂ ਬਹਿ ਗਈ ਨਾ, ਫਿਰ ਬੜਾ ਔਖਾ ਹੋ ਜਾਣਾ।
ਮੋਟਰਸਾਈਕਲ ਤੇ ਕਰ ਲੈਂਦੇ।
ਇਸੇ ਕਰਕੇ ਬਾਹਰ ਹੀ ਚੰਗੇ। ਆਜੋ ਜੀ, ਪੰਜੀਰੀ ਖਾਈਏ। ਵੀ ਸਾਡੀ ਪੰਜੀਰੀ ਬਣੇ ਨੂੰ ਹੋ ਗਿਆ ਹੈ ਕੋਈ ਮਹੀਨੇ ਮਹੀਨੇ ਤੋਂ ਉੱਪਰ ਹੀ ਹੋ ਗਿਆ। ਹੁਣੇ ਤੱਕ ਸਾਡੀ ਪੰਜੀਰੀ ਜਿਹੜੀ ਉਹ ਮੁੱਕਣ ਤੇ ਨਹੀਂ ਆ ਰਹੀ। ਸਰਦਾਰ ਜੀ ਮੈਨੂੰ ਬੋਲ ਰਹੇ ਨੇ, ਕੁਛ ਖਾਇਆ ਪੀਆ ਕਰ, ਜੇ ਬਣਾਈ ਤਾਂ ਖਾ। ਸਾਰਾ ਟਾਈਮ ਲੱਤਾਂ ਗੋਡੇ ਦੁਖਦੇ ਦੁਖਦੇ ਕਰਦੀ ਰਹਿੰਦੀ ਆ, ਹੁਣ ਖਾ ਤੇ ਠੀਕ ਹੋ ਜਾਏਗੀ। ਇਹੋ ਦਿਨ ਖਾ ਲੈ, ਬਾਅਦ ਚ ਫਿਰ ਗਰਮੀ ਜੀ ਆ ਜਾਣੀ ਹੈ, ਫਿਰ ਆਪੇ ਜੀ ਨਹੀਂ ਕਰਨਾ ਖਾਣ ਨੂੰ।
ਆਨ ਭਇਓ ਮੈਂ ਜੋੜ ਕਰ ਬਚਨ ਗਾ ਸੰਨਿਆਇ ਪੰਥ ਲੈ ਤਉ ਜਸ ਮੈਂ ਜਬ ਤੁਮ ਕਰੋ ਸਾਈ ਦੋਰਾ। ਜੀਰੇ ਤੁਮਰੇ ਧਿਆਨ ਗੋ ਲਗਉ ਸੰਤਾ ਤਲੰਗ ਮੋਰ ਭਾਲੋ ਪਾਵੇਂਗੇ ਭਗਵੰਤ ਦੋਰਾ। ਕਾਲ ਪੁਰਖ ਕੀ ਦੇ ਕੋਟਕ ਬਿਸਮੇ ਸਾ ਕੋਟ ਇੰਦਰ ਬ੍ਰਹਮਾ ਕੇ ਆਪੇ ਕਰੋ ਦੋਰਾ। ਰਾਮ ਕਥਾ ਜੁਗ ਜੁਗ ਆਕਾਲੋ ਸਭ ਪਾਸ ਨੇਤ ਸੁਰਗ ਬਾਸ ਰਘੁਬਰ ਕਰਾ ਸਗਰੀ ਪੁਰੀ ਸਮੇਤ ਪਾਈ। ਜੋ ਇਹ ਕਥਾ ਸੁਨਾਰ ਗਾਵੈ ਦੁਖ ਪਾਪ ਤੇ ਨਿਰਖ ਜਿਤ ਬਾਦ ਕੀਏ ਬਲੋਰੀਆ ਪਿਆ ਸੁਰਗਾ ਨੰਗੋ।
ਸੋ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਮੂੰਹ 'ਚ ਪੰਜੀਰੀ ਆ, ਤੁਸੀਂ ਟਾਈਮ ਟੂ ਟਾਈਮ ਜਲਦੀ ਆ ਗਏ ਹੋ।
ਤੁਮ ਸਤਰੈ ਸਹਿ ਬਜਾਵੋ ਹਾਟ ਬਦੀ ਸੁਭ ਗਾਵ ਤੁਆ ਪ੍ਰਸਾਦ ਕਰ ਕਰ ਸੁਧਾਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ।
ਪੂਰਬ ਰੰਗੋ ਸੁਧਾਰਾ ਤੋਰਾ।
ਤੁਹਾਡਾ ਸਾਡੀ ਲਾਈਵ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਨੇਤਰ ਸੁੰਦਰ ਜਗ ਸੰਸਾਰ ਸਤਿ ਰਤਰੰਗ।
ਸਾਡੀ ਲਾਈਵ ਨੂੰ ਤੁਸੀਂ ਜੁਆਇਨ ਕੀਤਾ, ਇਸ ਲਈ ਬਹੁਤ ਬਹੁਤ thank you. ਤੇ ਜੇ ਲਾਈਵ ਤੇ ਆਏ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ।
ਸ੍ਰੀ ਭਗਵਤ ਪੂਰਨ ਕੀਓ ਰਘੁਬਰ ਕਥਾ ਪ੍ਰਸੰਗ ਰਾਮ।
ਆਪਾਂ ਤੇ ਵਿਹਲੇ ਹਾਂ ਇਸ ਟਾਈਮ,
ਆਜ ਸਾਧ ਆਨੰਦ ਵਾਸ ਵਾਸ ਬਾਸ।
ਕਿਉਂਕਿ ਆਪਾਂ ਸਬਜ਼ੀ ਬਣਾ ਲਈ ਹੈ ਤੇ ਆਟਾ ਵੀ ਗੁੰਨ ਲਿਆ, ਤੇ ਆਪਾਂ ਕਈਆਂ ਸੋਚਿਆ ਕਿ ਚਲੋ ਵੀ ਅੱਜ ਥੋੜ੍ਹੀਆਂ ਜਿਹੀਆਂ ਗੱਲਾਂ ਕਰ ਲਈਏ, ਕਾਫੀ ਟਾਈਮ ਬਾਅਦ ਅਸੀਂ ਲਾਈਵ ਆਏ ਹਾਂ ਤੁਹਾਡੇ ਸਾਹਮਣੇ।
ਗ੍ਰੰਥ ਸਾਹਿਬ ਪੂਰਨ ਕੀਓ ਭਗਵਤ ਕਿਰਪਾ ਪ੍ਰਸਾਦ ਸਵਈਆ। ਪਾਏ ਗਏ ਜਬ ਤੇ ਤੁਮਰੇ ਤਬ ਤੇ ਤੁਆ ਨਹੀਂ ਆਨਿਓ।
ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੁਸੀਂ ਕਿੱਥੋਂ ਸਾਨੂੰ ਲਾਈਵ ਦੇਖ ਰਹੇ ਹੋ,
ਰਾਮ ਰਹੀਮ ਪੁਰਾਨ ਕੁਰਾਨ ਲੇਖ ਲੇਖ ਨ ਮਾਨਿਓ।
ਤੇ ਸਾਡੇ ਵਲੌਗ ਜ਼ਰੂਰ ਵੇਖਣਾ, ਤੁਹਾਨੂੰ ਜ਼ਰੂਰ ਜ਼ਰੂਰ ਪਸੰਦ ਆਣਗੇ।
ਸਿਮਰਤ ਸਾਸਤ ਵੇਦ ਭੇਦ ਕਾ ਭੇਦ ਨ ਜਾਣਿਓ।
ਜੇ ਸਾਡਾ ਲਾਈਵ ਪਸੰਦ ਆ ਜਾਏ ਤੇ ਉਮੀਦ ਕਰਦੇ ਹਾਂ ਕਿ ਸਾਨੂੰ ਤੁਹਾਨੂੰ ਸਾਡੇ ਵਲੌਗ ਵੀ ਪਸੰਦ ਆਣਗੇ।
ਸੈਯਦ ਖਾਨੇ ਕਿਰਪਾ ਤੁਮਰੀ ਕਰ ਮੈਂ ਨ ਗਿਉ ਸਦੋਇ ਪਰਸਾਨਿਓ ਦੋਹਰਾ।
ਤੇ ਪਲੀਜ਼ ਲਾਈਵ ਨਾਲ ਬਣੇ ਰਹਿਣਾ, ਕੁਝ ਗੱਲਾਂ ਤੁਸੀਂ ਕਰੋ ਤੇ ਕੁਝ ਮੈਂ ਕਰਾਂ, ਠੀਕ ਹੈ ਜੀ।
ਸਗਲ ਸਾਰ ਕੋ ਛਾੜ
ਤੁਹਾਡੇ ਸਵਾਲ ਤੇ ਮੇਰੇ ਜਵਾਬ ਹੋਣਗੇ।
ਲਿਓ ਤੁਹਾਰ।
ਨਾਲ ਮੈਂ ਖਾ ਰਹੀ ਹਾਂ ਪੰਜੀਰੀ।
ਬਾਹਿ ਗਏ ਕੀ ਲਾਜ ਅਸ ਗੋਬਿੰਦ Das.
ਦੀਦੀ ਜੀ please ready it, you are not even beautiful.
Ram ਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਕਾ ਪਾਇਆ ਸੇਤੀ ਮਨ ਵਜਿਆ ਵਜਾਈਆ।
ਜਦੋਂ ਸ਼ਾਮ ਵੇਲਾ ਹੋਵੇ ਨਾ, ਤਿਆਰ ਹੋਣ ਦਾ ਟਾਈਮ ਨਹੀਂ ਹੁੰਦਾ। ਪਹਿਲੀ ਗੱਲ ਤੇ ਇਹੋ ਹੀ ਦੱਸਦੀ ਆਪਾਂ, ਹੈ ਨਾ, ਕਿਉਂਕਿ ਘਰੇ ਬਹਿ ਕੇ ਜਦੋਂ ਵਿਹਲੇ ਹੀ ਰਹਿਣਾ ਤੇ ਮੇਕਅਪ ਕਰਦੇ ਤੇ ਆਪਾਂ ਚੰਗੇ ਨਹੀਂ ਲੱਗਦੇ, ਕਿਉਂਕਿ ਆਪਾਂ ਤੇ ਰੋਟੀ ਪਾਣੀ ਕਰਦੇ ਪਏ ਹਾਂ।
ਰਾਗ ਅਨੁਭਵਾ ਕਰੀਆ ਸ਼ਬਦ ਗਾਵਨ ਆਈਆ, ਸ਼ਬਦੋ ਸਦਾ ਹਰੀ ਕੀਰਾ ਮਨ ਜਿਨੀ ਵਸਾਇਆ।
ਤੇ ਹੁਣ ਮੈਂ ਕੁਝ ਪੰਜ ਦਸ ਮਿੰਟ ਵਾਸਤੇ ਵਿਹਲੀ ਹੋਈ ਹਾਂ ਤੇ ਤੁਹਾਡੇ ਨਾਲ ਸੋਚਿਆ ਕਿ ਆਪਾਂ ਕੁਝ ਗੱਲਾਂ ਕਰਾਂਗੇ, ਟਾਈਮ ਸਪੈਂਡ ਕਰਾਂਗੇ।
ਕਹਿ ਨਾਨਕ ਆਨੰਦ ਹੋਵਾ ਸਤਿਗੁਰੂ ਮੈਂ ਪਾਇਆ। ਜੀ ਮਨ ਜੀਵਿਆ ਤੂੰ ਸਦਾ ਰਵਾ ਨਾਲੇ ਮਾਰੋ ਤੂੰ ਮੇਰੇ ਦੋਸ਼ ਵਿਚਾਰਨਾ।
ਜੇ ਤੁਸੀਂ ਸਾਡੇ ਵਲੌਗ ਵੇਖਦੇ ਹੋ ਤੇ ਉਹਦੇ ਲਈ thank you so much. ਅਗਰ ਫਸਟ ਟਾਈਮ ਆਏ ਹੋ ਤੇ ਪਲੀਜ਼ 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 ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ ਜੀ।
ਅੰਗੀਕਾਰ ਕਰੇ ਤੇਰਾ ਕਾਜ ਸਭ ਸਵਾਰਨਾ, ਸਭਨਾ ਕਲਾ ਸਮਰੱਥ ਸੁਆਮੀ ਹੁਕਮ ਵਸਾਇ।
ਤੁਹਾਡੇ ਤੋਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਲਾਈਵ ਵੀਡੀਓ ਪਸੰਦ ਆਏਗੀ, ਜ਼ਰੂਰ ਆਏਗੀ। ਤੁਸੀਂ ਸਵਾਲ ਕਰੋ, ਅਸੀਂ ਜਵਾਬ ਜ਼ਰੂਰ ਦੇਵਾਂਗੇ ਜੀ।
ਕਹਿ ਨਾਨਕ ਮਨ ਮੇਰੇ ਸਦਾ ਰਵਾ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ।
ਕੁਛ ਗੱਲਾਂ ਤੁਸੀਂ ਕਰਨਾ ਤੇ ਤੁਸੀਂ ਗੱਲ ਕੁਛ ਗੱਲਾਂ ਮੈਂ ਕਰ ਲੂੰਗੀ,
ਕਰਤਾ ਤੇਰਾ ਸਭ ਕੁਛ ਦੇ ਸੋ ਪਾਏ, ਸਦਾ ਸਿਫਤ ਸਲਾਹ ਤੇਰੀ ਨਾਮ ਵਸਾਇ।
ਕਿਉਂਕਿ ਅਸੀਂ ਘਰੇ ਰਹਿੰਦੇ ਹਾਂ ਤੇ ਰੈਡੀ ਹੋਣ ਦਾ ਮੌਕਾ ਨਹੀਂ ਮਿਲਦਾ, ਜਿਵੇਂ ਤੁਸੀਂ ਕਮੈਂਟ ਕੀਤਾ। ਠੀਕ ਹੈ ਜੀ। ਰਹਿਣ ਵਾਲੇ ਲੋਕ ਕਮੈ ਮੇਕਅਪ ਕਰਕੇ ਨਹੀਂ ਰਹਿ ਸਕਦੇ ਘਰੇ, ਕਿਉਂਕਿ ਕੰਮ ਧੰਦੇ ਇੰਨੇ ਹੁੰਦੇ ਆ ਕਰਦੇ ਕਿ ਆਪਾਂ ਤਿਆਰ ਹੋ ਕੇ ਰਹਿਣਾ ਪਸੰਦ ਹੀ ਨਹੀਂ ਕਰਦੇ। ਜਾਂ ਤੇ ਮੇਕਅਪ ਕਰ ਲਈਏ ਜਾਂ ਘਰ ਦਾ ਕੰਮ ਕਰ ਲਈਏ, ਹੈ ਨਾ। ਹੈਲੋ ਜੀ, ਹੈਲੋ। ਕਿਤੇ ਜਾਈਦਾ ਤੇ ਜ਼ਰੂਰ ਤਿਆਰ ਹੋ ਕੇ ਜਾਈਦਾ। ਹੋਰ ਜੀ, ਤੁਸੀਂ ਸਾਨੂੰ ਕਿੱਥੋਂ ਵੇਖ ਰਹੇ ਹੋ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ, ਜ਼ਰੂਰ ਦੱਸਣਾ ਜੀ। ਇਸ ਟਾਈਮ ਮੈਨੂੰ ਕੰਮ ਕੋਈ ਨਹੀਂ ਲੱਭ ਰਿਹਾ, ਵਾਕਈ ਮੈਂ ਇਸ ਟਾਈਮ ਫ੍ਰੀ ਹਾਂ। ਅਸੀਂ ਜੀ ਫਿਰੋਜ਼ਪੁਰ ਤੋਂ ਹੈਗੇ ਹਾਂ। ਫਿਰੋਜ਼ਪੁਰ ਸ਼ਹਿਰ ਸਾਡਾ ਹੈਗਾ, ਲੇਕਿਨ ਉਹਦੇ ਕੋਲ ਸਾਡਾ ਪਿੰਡ ਪੈਂਦਾ ਹੈ। ਸ਼ਹਿਰ ਸਾਡਾ ਫਿਰੋਜ਼ਪੁਰ ਹੈ, ਪਿੰਡ ਸਾਡਾ ਅਲਫੂਕੇ ਹੈ। ਇਹ ਹੈਗਾ ਫਿਰੋਜ਼ਪੁਰ ਸ਼ਹੀਦ ਸ਼ਹੀਦ ਦੀ ਸ਼ਹੀਦ ਕਿਵੇਂ ਕਹਿੰਦੇ ਆ, ਮੈਨੂੰ ਬੋਲਣਾ ਵੀ ਨਹੀਂ ਆ ਰਿਹਾ।
ਅਨੰਦ ਸਦਾ ਵਧਾਈਓ ਸਗਲ ਮੌਤ ਹੋਏ ਕਾਲ ਹਮ ਪਾਇਆ।
ਹੋਰ ਜੀ, ਹੁਣ ਤੇ ਠੰਡ ਵੀ ਘਟ ਗਈ ਹੈ, ਹੈ ਨਾ?
ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਲੇਕਿਨ ਫਿਰ ਵੀ ਮੈਂ ਸ਼ੋਲ ਵੀ ਲਿੱਤਾ ਹੋਇਆ ਤੇ ਜਰਸੀ ਵੀ ਪਾਈ ਹੋਈ ਹੈ,
ਸਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਧਿਆਈ।
ਕਿਉਂਕਿ ਜਦੋਂ ਤੱਕ ਤੁਰਦੇ ਫਿਰਦੇ ਆ ਉਦੋਂ ਤੱਕ ਤੇ ਮੌਸਮ ਠੰਡਾ ਹੀ ਹੈ।
ਸੁਣਤੇ ਪੁਨੀਤ ਕਹਤੇ ਪਵਿੱਤਾ, ਸਤਿਗੁਰ ਰਿਆ ਭਰਪੂਰੇ।
ਜਦੋਂ ਬਿਸਤਰਿਆਂ 'ਚ ਬਹਿ ਜਾਂਦੇ ਆ ਤੇ ਉਦੋਂ ਬਈ ਠੰਡ ਲੱਗਦੀ ਨਹੀਂ। ਤੇ ਹੁਣ ਤੁਸੀਂ ਵੀ ਦੱਸ ਦਿਓ ਵੀ ਤੁਸੀਂ ਕਿਹੜੇ ਕਿਹੜੇ ਕੰਮ ਤੋਂ ਵਿਹਲੇ ਹੋ ਕੇ ਮੇਰੀ ਵੀਡੀਓ ਲਾਈਵ ਵੇਖ ਰਹੇ ਹੋ, ਕਿਉਂਕਿ ਮੈਂ ਤੇ ਦੱਸ ਦਿੱਤਾ ਹੈ ਕਿ ਬਈ ਸਬਜ਼ੀ ਵੀ ਬਣ ਗਈ ਹੈ, ਆਟਾ ਵੀ ਗੁੰਨਿਆ ਗਿਆ ਹੈ, ਹੁਣ ਤੇ ਬਸ ਰੋਟੀ ਦੀ ਤਿਆਰੀ ਹੈ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਾਦ ਤੋਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਿਆ ਭਰਪੂਰੇ।
ਤੇ ਟਾਈਮ ਹੋ ਰਹੇ ਨੇ ਛੇ ਵੱਜ ਕੇ ਵੀਹ ਮਿੰਟ। ਹਾਏ ਵੇ, ਮੇਰਾ ਫੋਨ ਕਿੰਨੀ ਦੇਰ ਦਾ ਚਾਰਜਿੰਗ ਦਾ ਲੱਗਿਆ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਾਦ ਤੋਰੇ। ਮੋਦਾ
ਤੇ ਮੇਰੀ ਗੁੜੀਆ ਰਾਣੀ ਤੇ ਸਰਦਾਰ ਜੀ ਬੈਠੇ ਹੋਏ ਨੇ ਬਿਸਤਰਿਆਂ ਦੇ ਵਿੱਚ।
ਵਰਤ ਪਇਓ
ਛੋਟੀ ਜਿਹੀ ਬੇਟੀ ਨੂੰ ਤਾਂ ਮੈਂ ਦਿਖਾ ਨਹੀਂ ਸਕਦੀ।
ਅੰਮ੍ਰਿਤ ਨਾਮ
thank you ਜੀ, ਤੁਸੀਂ ਫ੍ਰੀ ਹੋ, ਜਿਵੇਂ ਮੈਂ ਵਿਹਲੀ ਫਿਰਦੀ ਹਾਂ, ਫ੍ਰੀ ਹਾਂ ਇਸ ਟਾਈਮ, ਲੇਕਿਨ ਕੁਛ ਟਾਈਮ ਵਾਸਤੇ, ਉਹਦੇ ਬਾਅਦ ਰੋਟੀ ਪਾਣੀ ਬਰਤਨ ਸਭ ਕੰਮ ਕਰਨ ਵਾਲੀ ਹੈ।
ਬਾਬਾ ਦੇਖੋ
ਕੁਛ ਮਿੰਟ ਵਾਸਤੇ ਮੈਨੂੰ ਰੈਸਟ ਮਿਲਿਆ।
ਤੇਰਾ ਗੁਰ ਦਾਉ।
ਹੋਰ ਬੱਚੇ ਮੇਰੇ ਗਏ ਹੋਏ ਨੇ ਦੋ ਟਿਊਸ਼ਨ ਤੇ, ਇੱਕ ਬੇਟੀ ਬੈਠੀ ਹੋਈ ਡੈਡੀ ਕੋਲ ਆਪਦੇ ਕਮਰੇ 'ਚ।
ਸਭ ਸੰਸਾਰ ਸਗਲਾ ਦਰਿਆ, ਸਭ ਨਾਮ ਨਾਮ ਪਸਾਰੋ। ਸ਼ਲੋਕ ਮਹਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋ ਕੀਤੋ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓ।
ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ ਜੀ।
ਤਰਸ ਪਿਆ ਮੈਂ ਰਾਮ ਗੋਈ, ਸਤਿਗੁਰ ਸੱਜਣ ਮਿਲਿਆ।
ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ।
ਨਾਨਕ
ਹੋਰ ਤੁਸੀਂ ਕਿੱਥੋਂ ਦੇਖ ਰਹੇ ਹੋ ਇਹ ਜ਼ਰੂਰ ਕਮੈਂਟ ਕਰਕੇ ਦੱਸਣਾ, ਤੁਸੀਂ ਸਾਡੇ ਨਾਲ ਕਿਹੜੀ ਸਿਟੀ ਕਿਹੜੇ ਵਿਲੇਜ ਤੋਂ ਲਾਈਵ ਆਏ ਹੋ ਜੀ।
ਨਾਮ ਰਸਾਰੀ ਮਾਉ, ਤਨ ਮਨ ਦੀਵ ਹਰਿਆ ਪਉ। ਜਿਥੈ ਦੁਸ਼ਮ ਰਥ ਜਿਥੈ ਕੋਇ ਨਾਇ, ਉਥੈ ਤੇਰੀ ਰਾਖ ਜਗਨੇ ਉਦਰ ਮਾਇ।
ਸਾਡਾ ਇੱਕ ਚੈਨਲ ਹੋਰ ਹੈ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ,
ਸੁਣ ਗਏ ਜਮ ਕੇ ਦੂਤ ਨਾ ਚਿਰੈ
ਦਿਖ ਰਿਹਾ ਹੋਏਗਾ ਤੁਹਾਨੂੰ, ਮੈਂ ਬੈਕ ਕੈਮਰਾ ਦਿਖਾ ਦਿੰਨੀ ਹਾਂ।
ਲਿਖੋ ਸਗਾ ਗੁਰ ਸ਼ਬਦੀ ਪਾਸ ਪਾਏ।
ਸ਼ੁਕਰਾਨਾ ਤੇਰਾ ਸਾਡਾ ਇਹ ਚੈਨਲ ਹੈ, ਸ਼ੁਕਰਾਨਾ ਤੇਰਾ।
ਜਿਨ ਕੋ ਲਗੀ ਪਿਆਸ
ਇਹ ਵੀ ਹੁਣੇ ਇੱਕ ਹਜ਼ਾਰ ਸਬਸਕ੍ਰਾਈਬਰ ਜੋ ਹੈਗੇ ਆ ਉਹ ਕੰਪਲੀਟ ਨਹੀਂ ਹੋਏ, ਤੇ ਜੇ ਤੁਸੀਂ ਸਾਨੂੰ ਸਪੋਰਟ ਕਰੋਗੇ ਤੇ ਜਲਦੀ ਤੋਂ ਜਲਦੀ ਸਾਡੇ ਇੱਕ ਹਜ਼ਾਰ ਸਬਸਕ੍ਰਾਈਬਰ ਜਿਹੜੇ ਹੈ ਉਹ ਕੰਪਲੀਟ ਹੋ ਜਾਣਗੇ।
ਤੇ ਅੰਮ੍ਰਿਤ ਖਾਏ। ਜਿਨ ਕੋ ਲਗੀ ਪਿਆਸ ਤੇ
Thank you ਜੀ, ਤੁਸੀਂ ਸਾਨੂੰ ਲੁਧਿਆਣੇ ਤੋਂ ਵੇਖ ਰਹੇ ਹੋ, ਇੰਨਾ ਟਾਈਮ ਤੁਸੀਂ ਸਾਡੇ ਲਈ ਕੱਢਿਆ, thank you so much.
ਸ਼ਲੋਕ ਮਹਲਾ
ਤੇ ਪਲੀਜ਼ ਸਾਡੇ ਇਸ ਚੈਨਲ ਨੂੰ ਵੀ ਪੂਰਾ ਸਪੋਰਟ ਜ਼ਰੂਰ ਦੇਣਾ ਜੀ।
ਅੰਤਰ ਭਰਿਆ ਰਤਨਾ ਜਿਵਾ ਜਪ ਗੁਰ
ਇਹਦੇ ਵਿੱਚ ਵੀ ਸਾਡੇ ਫੈਮਿਲੀ ਵਲੌਗ ਹੀ ਬਣਦੇ ਨੇ।
ਅੰਦਰ ਦੇਖਣਾ ਸਰਵਣੀ ਸੁਣਾ ਗੁਰ ਨਾਮ।
ਤੇ ਇੱਕ ਦਿਨ ਵਲੌਗ ਅਸੀਂ ਇਸ ਚੈਨਲ ਤੇ ਬਣਾਉਂਦੇ ਹਾਂ ਜਿੱਥੇ ਤੁਸੀਂ ਸਾਡੇ ਨਾਲ ਲਾਈਵ ਜੁੜੇ ਹੋ, ਔਰ ਇੱਕ ਦਿਨ ਵਲੌਗ ਅਸੀਂ ਇਸ ਚੈਨਲ ਤੇ ਬਣਾਉਂਦੇ ਹਾਂ ਜੋ ਮੈਂ ਤੁਹਾਨੂੰ ਹੁਣੇ ਵੀਡੀਓ ਤੇ ਦਿਖਾਇਆ ਸ਼ੁਕਰਾਨਾ ਤੇਰਾ। ਤੇ ਪਲੀਜ਼ ਸਾਡੇ ਦੋਵੇਂ ਚੈਨਲਾਂ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਸਪੋਰਟ ਕਰਨਾ, ਕਿਉਂਕਿ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਵਲੌਗ ਵੇਖਣੇ ਬਹੁਤ ਜ਼ਰੂਰੀ ਹੈ, ਕਿਉਂਕਿ ਕੰਮ ਤੇ ਚੱਲਦਾ ਹੈ। ਔਰ ਦੂਸਰੀ ਗੱਲ ਇਹ ਹੈ ਕਿ ਹੁਣੇ ਸਾਡੇ ਦੋਵੇਂ ਚੈਨਲ ਹੀ ਮੋਨੀਟਾਈਜ਼ ਨਹੀਂ ਹੋਏ, ਬਸ ਮਿਹਨਤ ਤੇ ਜ਼ੋਰ ਹੈ, ਜੇ ਮਿਹਨਤ ਕਰੀ ਜਾਵਾਂਗੇ ਤੇ ਜ਼ਰੂਰ ਅਸੀਂ ਕਾਮਯਾਬ ਹੋ ਜਾਵਾਂਗੇ ਜੀ।
ਮਨ ਮੈਂ ਵਿਸਾਰਿਆ ਸਾਧ ਕਾ ਸੰਗ ਬਹੁ ਤਾਰਿਆ ਨਾਉ ਸਾਗਤ ਨਿੰਦਕ ਦੁਸ਼ਟ ਮਾਏ ਵੇਦ।
ਸਤਿ ਸ਼੍ਰੀ ਅਕਾਲ ਜੀ, ਜੋ ਵੀ ਤੁਸੀਂ ਲਾਈਵ ਤੇ ਆ ਰਹੇ ਹੋ, thank you ਜੀ।
ਮਨੈ ਮਾਇ ਜੇ ਸਿਮਰਤ ਸੁਖ ਸਗਲੇ ਦੁਖ
ਲੋ ਜੀ, ਮੇਰੇ ਵਾਸਤੇ ਤੇ ਕੰਮ ਵੀ ਬਣ ਗਿਆ
ਸਾਹਿਬ ਕੀ
ਪਿਆਜ਼ ਕੱਟਣ ਦਾ। ਮੈਂ ਤੇ ਸੋਚਿਆ ਸੀ ਕਿ ਥੋੜੀ ਦੇਰ ਰਵਾਂਗੀ ਵਿਹਲੀ, ਪਰ ਨਹੀਂ,
ਸਗਲੇ ਦੁਖ ਜਾਇ।
ਘਰ ਵਾਲੇ ਵਿਹਲਾ ਰਹਿਣ ਨਹੀਂ ਦਿੰਦੇ।
ਧਨਾਸਰੀ ਮਹਲਾ ਪਹਿਲਾ ਕੀ ਕੋਸਾ ਸਤਿਗੁਰ
ਸਾਡੀ ਵੀਡੀਓਜ਼ ਤੇ ਲਾਈਵ ਨਾਲ ਵੱਧ ਤੋਂ ਵੱਧ ਜੁੜੋ ਕਿ ਸਾਡਾ ਜਿਹੜਾ ਮੋਨੀਟਾਈਜ਼ ਹੋਣ ਵਾਲਾ ਟਾਈਮ ਉਹ ਜਲਦੀ ਤੋਂ ਜਲਦੀ ਕੰਪਲੀਟ ਹੋ ਸਕੇ। ਸਾਡਾ ਚਾਰ ਹਜ਼ਾਰ ਦਾ ਵਾਚ ਟਾਈਮ ਹੈ, ਲੇਕਿਨ ਹੁਣੇ ਕੁਝ ਵੀ ਕੰਪਲੀਟ ਨਹੀਂ ਹੋਇਆ ਖਾਸ। ਤੇ ਜੇ ਤੁਸੀਂ ਸਪੋਰਟ ਤੇ ਆਪਣਾ ਦੋਗੇ ਤੇ ਜਲਦੀ ਤੋਂ ਜਲਦੀ ਕੰਪਲੀਟ ਜ਼ਰੂਰ ਹੋ ਜਾਏਗਾ। ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਸੀਂ ਕਿੱਥੋਂ ਸਾਡੀ ਲਾਈਵ ਵੀਡੀਓ ਦੇਖ ਰਹੇ ਹੋ।
ਸਹਿਸ ਬਾਜੂ ਬਲਾਏ ਬਾਜ ਦੰਦ ਸਹਿ ਦੰਦ ਚਰਨ ਹੋਇ। ਸਭ ਜੋਤ ਹੋ ਸੋਏ ਤਿਸ ਦੰਦ ਸਭ ਜਾਣ ਹੋਇ।
ਪਿਆਜ਼ ਬੜੇ ਤਿੱਖੇ ਨੇ।
ਜੋਤ ਪ੍ਰਗਟ ਹੋਏ ਜੋ ਸੁਭਾਵ ਸਵਾਰ ਦੇ
ਇੱਕ ਤਰਫ ਮੈਂ ਪਿਆਜ਼ ਕੱਟ ਰਹੀ ਹਾਂ ਤੇ ਦੂਜੀ ਤਰਫ ਮੇਰੇ ਸਰਦਾਰ ਜੀ ਹਰੀਆਂ ਮਿਰਚਾਂ ਕੱਟ ਰਹੇ ਨੇ। ਅਸੀਂ ਦੋਵੇਂ ਕੰਮ ਲੱਗ ਗਏ ਹਾਂ। ਸਰਦਾਰ ਜੀ ਦਾ ਕਹਿਣਾ ਕਿ ਇਸ ਟਾਈਮ ਮੇਰਾ ਮਨ ਕਰ ਰਿਹਾ ਦੁੱਧ ਦੀ ਸਬਜ਼ੀ ਖਾਣ ਨੂੰ, ਤੇ ਹੁਣ ਦੁੱਧ ਦੀ ਸਬਜ਼ੀ ਦਾ ਤੜਕਾ ਲੱਗਣਾ ਹੈ, ਇਸੇ ਕਰਕੇ ਪਿਆਜ਼ ਕੱਟ ਰਹੇ ਹਾਂ।
ਮਜਨਾ ਮੁਰਾਇ ਹਰ ਕੀ ਨਾਮ
ਇਹ ਸਰਦਾਰ ਜੀ ਮੇਰੇ ਹਰੀਆਂ ਮਿਰਚਾਂ ਕੱਟਦੇ ਪਏ ਨੇ।
ਤੇਰਾ ਨਾਮ
ਸੱਚੀ ਯਾਰ, ਪਿਆਜ਼ ਬੜੇ ਤਿੱਖੇ ਨੇ।
ਕੇਸਰੋ ਵਿੱਚ ਲਗਾਏ।
ਹਾਏ ਵੇ ਰਵਾਤੀ।
ਕਾਜ ਬਿਨਾ ਬੈਠ ਤੇ ਕੋ ਜਾਏ। ਨਾਮ ਤੇਰਾ ਜੀਵਾ ਨਾਮ ਤੇਰਾ ਬਾਤੀ ਨਾਮ ਤੇਰਾ
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਨਾਮ ਤੇਰੇ ਕੀ ਜੋਤ ਲਗਾਈ ਭਰੋ
ਬਸ ਇੱਕ ਹੀ ਪਿਆਜ਼ ਪਾਣਾ ਹੈ?
ਹੋਰ
ਨਾਮ ਤੇਰਾ ਦਾਤਾ ਨਾਮ
ਮੈਨੂੰ ਤੇ ਨਹੀਂ।
ਨਹੀਂ ਰਹਿਮੋ, ਤੁਸੀਂ ਨਹੀਂ ਆਣਾ। ਦੱਸੋ ਮੈਨੂੰ, ਉਵੇਂ ਦੱਸ ਦੋ, ਦੱਸੋ। ਆ ਜਾ, ਆ ਜਾ, ਤੂੰ ਇੱਧਰ ਦੱਸ ਦੇ, ਦੱਸ ਦੇ। ਹਾਂ, ਦੱਸ। ਅਨਾਰ ਮੈਂ ਪੇੜ ਨਹੀਂ ਲਾਇਆ ਪੁੱਤ, ਅੱਜ ਲੈ ਕੇ ਨਹੀਂ ਆਏ ਅਸੀਂ ਅਨਾਰ। ਤੇ ਗੰਦਾ ਜਿਹੜਾ ਹੋਵੇ ਤੇ ਚੱਲ ਅੰਦਰ ਬੈਠ, ਬਸ ਰੋਟੀ ਬਣਾ ਕੇ ਦਿੰਨੇ ਪੁੱਤ, ਅਨਾਰ ਨਹੀਂ ਹੈਗੇ। ਬੱਚੇ ਚੀਜ਼ਾਂ ਇਹੋ ਜਿਹੀਆਂ ਮੰਗਦੇ ਨੇ ਜਿਹੜੀਆਂ ਟਾਈਮ ਸਿਰ ਘਰੇ ਮੌਜੂਦ ਨਾ ਹੋਣ, ਅਵੇਲੇਬਲ ਨਾ ਹੋਣ। ਪੁੱਤ ਮੇਰੇ ਨੇ ਖਾਣੇ ਅਨਾਰ ਤੇ ਘਰੇ ਹੈ ਨਹੀਂ, ਅਸੀਂ ਲੈ ਕੇ ਨਹੀਂ ਆਏ।
ਲਿਆ ਗੰਡੇ ਤੋਂ ਗਏ।
ਅੱਜ ਵੀ ਅਸੀਂ ਲੈ ਕੇ ਆਏ ਘਰ ਦਾ ਰਾਸ਼ਨ। ਜਦੋਂ ਕੋਈ ਚੀਜ਼ ਬਣਾਉਣੀ ਹੁੰਦੀ ਸੀ ਤੇ ਘਰੇ ਕੋਈ ਨਾ ਕੋਈ ਚੀਜ਼ ਮੁੱਕੀ ਹੁੰਦੀ ਸੀ, ਇਸੇ ਕਰਕੇ ਅੱਜ ਕੋਈ ਥੋੜਾ ਬਹੁਤਾ ਜਿਹਾ ਅਸੀਂ ਘਰ ਦਾ ਰਾਸ਼ਨ ਲੈ ਕੇ ਆਏ ਹਾਂ। ਜਿੰਨੀ ਕੁ ਜੇਬ ਉਨਾ ਕੁ ਸਮਾਨ। ਤੇ ਬਈ ਪਲੀਜ਼ ਪਲੀਜ਼ ਲਾਈਵ ਨਾਲ ਵੱਧ ਤੋਂ ਵੱਧ ਜੁੜਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।
ਹਰ ਦੇ ਨਾਮ ਕਿਰਪਾਤੀ ਤੇ ਗੁਰਦੇਵ
ਰਾਸ਼ਨ ਦੇ ਨਾਲ ਨਾਲ ਅੱਜ ਬੱਚਿਆਂ ਨੂੰ ਲਿਆ ਕੇ ਦਿੱਤੇ ਹੈ ਕਾਫੀ ਸਾਰੇ ਟੌਇਜ਼। ਤੇ ਅੱਜ ਸਾਡੀ ਵੀਡੀਓ ਦੇਖਣਾ ਨਾ ਭੁੱਲਣਾ, ਕਿਉਂਕਿ ਅੱਜ ਸਾਡਾ ਵਲੋਗ ਆ ਰਿਹਾ ਹੈ ਜੀ ਅੱਠ ਵੱਜ ਕੇ ਪੰਦਰਾਂ ਮਿੰਟ ਤੇ। ਅੱਠ ਵੱਜ ਕੇ ਪੰਦਰਾਂ ਮਿੰਟ ਤੇ ਸਾਡਾ ਵਲੋਗ ਆਏਗਾ ਜੀ, ਤੇ ਪਲੀਜ਼ ਅੱਠ ਵੱਜ ਕੇ ਪੰਦਰਾਂ ਮਿੰਟ ਤੇ ਸਾਡਾ ਵਲੋਗ ਜ਼ਰੂਰ ਵੇਖਣਾ ਜੀ ਇਸੇ ਚੈਨਲ ਤੇ, ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਨਾ।
ਦਾਸ ਕੀਸਾ ਮੰਗੋ ਜੀਵ ਹਮਰਾ ਚਲਿਆ ਚਲੀਆ। ਪੰਨੀਆਂ ਸਾਧ ਨੀਕਾ ਨਾਨਕ ਕੋ ਸਤਿਕਾ। ਲੋਕ ਮੁਗਲ ਵੇਰੀ ਇਕ ਸਾਧੂ ਕੋਈ ਚੰਗੇ ਧਰਤੀ ਕੀਰਤ ਚੰਗੇ ਸੰਤ ਹਮਾਰੇ ਮੰਗੇ ਸੋਇਆ। ਲੋਕ ਚਰਨ ਕਾ ਹੋਈ ਗਈ ਸੁਰਗੁਣ ਕੋ ਤੇਰਾ। ਰਾਮ ਮਾਰੇ ਪੇਖ ਕਾਰ ਕੀਨੇ ਸੰਤਨ ਕਾ ਸੋਈਆ। ਜਾਤੇ ਪ੍ਰਸਾਦ ਹੋਇਆ ਮਹਾ ਮਨ ਦੇਵ ਲਖੇ ਸਭ
ਵੀ ਸਾਡੀ ਕਾਸਟ ਹੈਗੀ ਹੈ ਜੀ ਸੰਧੂ, ਅਸੀਂ ਹੈਗੇ ਹੈ ਜੱਟ ਸਿੱਖ।
ਕੋ ਵੇਦ
ਇਹਦੇ ਵਿੱਚ ਗੁੱਸਾ ਕਰਨ ਵਾਲੀ ਤੇ ਕੋਈ ਗੱਲ ਹੀ ਨਹੀਂ ਹੈ।
ਝਬਰ ਸਾਲ ਗੁਰ ਪੰਗ ਪਾਵ।
ਓਏ ਬੱਚਿਓ ਯਾਰ, ਆਹ ਕੰਮ ਮੈਨੂੰ ਬੜੇ ਗੰਦੇ ਲੱਗਦੇ ਤੁਹਾਡੇ। ਵੀਰ, ਪਜਾਮੀ ਉਤਾਰ ਕੇ ਥੱਲੇ ਫੈਂਕਣੀ ਹੁੰਦੀ ਹੈ, ਹੈਂ? ਬਈ ਬੱਚੇ ਮੇਰੇ ਬੜਾ ਘਰ 'ਚ ਖਲਾਰਾ ਪਾਉਂਦੇ ਨੇ। ਕੋਈ ਚੱਪਲ ਕਿਤੇ ਹੈ, ਔਰ ਜਦੋਂ ਲੱਭਣੀ ਹੋਏ ਫਿਰ ਮੰਮੀ ਤੁਹਾਡੀ ਬੈੱਡ ਦੇ ਥੱਲੇ ਥੱਲੇ ਤਿੱਕਰ ਜਾ ਕੇ ਚੱਪਲਾਂ ਲੱਭ ਕੇ ਦਵੇ। ਤਰੀਕੇ ਨਾਲ ਲਾਇਆ ਕਰੋ।
ਇੱਕ ਗਲਾਸ ਪਾਣੀ।
ਇੱਕ ਫੋਨ ਚੱਲੀ ਜਾਂਦਾ ਹੈ, ਹੈਂ, ਨਜਾਇਜ਼ ਹੀ ਚਲਾ ਰੱਖਿਆ।
ਅਗਰ ਚਾय।
ਵੀਰੂ ਔਰ ਬੱਚਿਓ, ਪਲੀਜ਼ ਯਾਰ, ਸਾਰਾ ਸਮਾਨ ਜਿਵੇਂ ਖੇਡੋਗੇ ਉਵੇਂ ਵਾਪਸ ਪਾ ਦੇਣਾ ਬੈਗ ਦੇ ਵਿੱਚ। ਆ ਫੜੋ ਬੈਗ। ਵੀ ਬੱਚੇ ਮੈਂ ਵਿਖਾ ਨਹੀਂ ਸਕਦੀ ਕਿਉਂਕਿ ਅਲਾਉਡ ਨਹੀਂ ਹੈ, ਨਹੀਂ ਤਾਂ ਤੁਸੀਂ ਇਸ ਟਾਈਮ ਵੇਖੋ ਕਿ ਮੈਂ ਬਿਸਤਰਾ ਬਿਲਕੁਲ ਸੈੱਟ ਸੁੱਟ ਕਰਕੇ, ਰਜਾਈਆਂ ਸੈੱਟ ਕਰਕੇ ਗਈ ਹਾਂ, ਤੇ ਬੱਚਿਆਂ ਨੇ ਅੰਦਰ ਵੜਦੇ ਸਾਰ ਹੀ ਖਿਲਾਰੇ ਪਾ ਦਿੱਤੇ ਹੈ।
ਇਹ
ਬੱਚੇ ਹੁੰਦੇ ਹੀ ਇਹਨਾਂ ਕੰਮਾਂ ਨੂੰ ਹੈ। ਅੱਜ ਵੀ ਮੈਂ ਸਭ ਤੋਂ ਛੋਟੀ ਬੇਟੀ ਆਪਦੀ ਨੂੰ ਲੈ ਗਈ ਸੀ ਆਪਦੇ ਨਾਲ ਘਰ ਦਾ ਸਮਾਨ ਲੈਣ, ਤੇ ਮੇਰੀ ਨਿੱਕੀ ਧੀ ਨੇ ਮੈਨੂੰ ਇੰਨਾ ਸਤਾਇਆ ਕਿ ਹੁਣ ਅਸੀਂ ਕੰਨ ਫੜ ਲਏ ਨੇ ਆਪਦੇ ਕਿ ਅੱਜ ਤੋਂ ਬਾਅਦ ਇਹਨੂੰ ਨਹੀਂ ਲੈ ਕੇ ਜਾਣਾ। ਘਰੋਂ ਗਏ ਸੀ ਰਾਸ਼ਨ ਲੈਣ ਤੇ ਬੱਚਿਆਂ ਦਾ ਸਮਾਨ ਅਸੀਂ ਜ਼ਿਆਦਾ ਲੈ ਆਏ ਕਿ ਮੰਮਾ ਆਹ ਦਵਾ ਦਿਓ, ਮੰਮਾ ਉਹ ਦਵਾ ਦਿਓ। ਨਾ ਦਵਾਈਏ ਤੇ ਬੇਇੱਜ਼ਤੀ ਬੜੀ ਕਰਦੇ ਨੇ ਬਾਜ਼ਾਰ 'ਚ।
ਆਏ ਐ ਸਭੇ ਤੁਮਰੇ ਸਭ ਗੋਆ ਤਰਿਆਣੀਆਂ।
ਵਾਹਿਗੁਰੂ,
ਰਾਤ ਹੀ ਪੁਰਾ ਪੁਰਾ ਵੇਖੈ ਮਾਰੇ ਕਨ ਮਾਨਿਓ।
ਪਤਾ ਹੀ ਨਹੀਂ ਯਾਰ ਕੀ ਪ੍ਰੋਬਲਮ ਆ ਰਹੀ ਹੈ ਨਾ। ਆ ਵੇਖਣਾ ਯਾਰ, ਇੱਧਰ ਵੇਖੋ। ਵਾਹਿਗੁਰੂ, thank you ਜੀ, ਤੁਹਾਡੇ ਵਿੱਚੋਂ ਹੀ ਕਿਸੇ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੈ, ਉਹਦੇ ਲਈ ਬਹੁਤ ਬਹੁਤ thank you. ਤੇ ਬਸ ਇੱਦਾਂ ਹੀ ਸਾਡੇ ਚੈਨਲ ਨੂੰ ਹੋਰ ਵੀ ਜਿੰਨੇ ਜੁੜ ਰਹੇ ਨੇ ਲਾਈਵ ਨਾਲ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।
ਸ਼ੁਕਰਾਨਾ ਤੇਰਾ ਸਾਡਾ ਸੈਕਿੰਡ ਚੈਨਲ ਹੈਗਾ ਏ। ਹੁਣੇ ਹੀ ਕਿਸੇ ਵੀਰ ਭੈਣ ਨੇ ਸਬਸਕ੍ਰਾਈਬ ਕੀਤਾ ਹੈ, ਇੱਕ ਜਣੇ ਨੇ, ਤੇ ਛੇ ਸੌ ਚਾਲੀ ਹੋ ਗਏ ਨੇ। ਤੇ ਜਿਵੇਂ ਤੁਸੀਂ ਸਪੋਰਟ ਸਾਨੂੰ ਕਰੋਗੇ ਤੇ ਇਹ ਅੱਗੇ ਵਧਣਗੇ ਸਬਸਕ੍ਰਾਈਬਰ ਵੀ। ਸਾਨੂੰ ਇੱਕ ਹਜ਼ਾਰ ਸਬਸਕ੍ਰਾਈਬਰ ਦੀ ਲੋੜ ਹੈ ਇਸ ਚੈਨਲ ਤੇ, ਤੇ ਪਲੀਜ਼ ਸਪੋਰਟ ਜ਼ਰੂਰ ਕਰੋ। ਤੇ ਸਾਡੇ ਫੈਮਿਲੀ ਜੋ ਚੈ ਵਲੌਗਸ ਹੈਗੇ ਨੇ, ਤੇ ਸਾਡੇ ਫੈਮਿਲੀ ਵਲੌਗ ਜ਼ਰੂਰ ਵੇਖਣਾ। ਇਹ ਸਾਡੀਆਂ ਸ਼ਾਰਟ ਵੀਡੀਓ ਹੈਗੀਆਂ, ਠੀਕ ਹੈ ਜੀ। ਤੇ ਤੁਹਾਨੂੰ ਮੈਂ ਵਲੌਗ ਵੀ ਵਿਖਾ ਦਿੰਨੀ ਆ। ਤੇ ਸਾਡੇ ਵਲੌਗ ਹੈਗੇ ਨੇ, ਉਮੀਦ ਕਰਦੇ ਹਾਂ ਕਿ ਤੁਸੀਂ ਵਲੌਗ ਵੇਖੋਗੇ ਤੇ ਤੁਹਾਨੂੰ ਜ਼ਰੂਰ ਜ਼ਰੂਰ ਪਸੰਦ ਆਣਗੇ। ਹੁਣ ਬਈ ਸਰਦਾਰ ਜੀ, ਤੁਸੀਂ ਤੇ ਪਿਆਜ਼ ਸਾੜ ਤੇ।
ਬਣਾਇਆ ਬਸ।
ਹਾਏ, ਉਹ ਕੁੱਤਾ ਵੜ ਗਿਆ ਅੰਦਰ। ਚੱਲ ਚੱਲ ਚੱਲ। ਆਏ ਹਾਏ, ਦਫਾ ਹੋਣਿਆ, ਅਕਲ ਨਹੀਂ ਹੈਗੀ ਤੈਨੂੰ। ਚੱਲ। ਸਰਦਾਰ ਜੀ ਤੇ ਡਰਦਾ ਹੀ ਨਹੀਂ ਮੇਰੇ ਤੋਂ।
ਉਹ ਆਇਆ, ਭਜਾ ਦੇ ਨਹੀਂ ਯਾਰ।
ਚੱਲ। ਕੁੱਤੇ ਨੂੰ ਭਜਾਣ ਗਈ ਆ, ਬਟ ਮੈਂ ਤੇ ਆਪ ਡਰੀ ਜਾ ਰਹੀ ਹਾਂ ਉਹਦੇ ਕੋਲੋਂ। ਚੱਲ ਵੀ, ਚਲਾ ਗਿਆ। ਹੁਣ ਗੇਟ ਬੰਦ। ਗੇਟ ਖੋਲ ਖੋਲ ਕੇ ਅੰਦਰ ਵੜਦੇ ਨੇ। ਮੇਰੇ ਸਰਦਾਰ ਜੀ ਬਣਾ ਰਹੇ ਨੇ ਦੁੱਧ ਵਾਲੀ ਸਬਜ਼ੀ। ਪਿਛਲੀ ਵਾਰੀ ਬਣਾਏ ਸੀ ਤੇ ਇਹਨਾਂ ਨੇ ਚੰਗੀ ਤਰ੍ਹਾਂ ਮਿਰਚਾਂ ਪਾਈਆਂ ਸੀ ਕਿ ਗਲਾ ਖਰਾਬ ਹੋ ਗਿਆ ਸੀਗਾ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਸੀਂ ਕਿੱਥੋਂ ਵੇਖ ਰਹੇ ਹੋ। ਤੇ ਸਾਡੀ ਲਾਈਵ ਵੀਡੀਓ ਪਸੰਦ ਆ ਜਾਵੇ ਤੇ ਪਲੀਜ਼ ਲਾਈਵ ਵੀਡੀਓ ਨੂੰ ਲਾਈਕ ਕੀਤੇ ਬਿਨਾਂ ਨਾ ਜਾਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਸਾਲਾ ਭੁੰਨ ਲਿਆ ਪਹਿਲੇ ਤੇ ਮਿਰਚ ਮਸਾਲੇ ਪਾਏ ਬਾਅਦ ਚ, ਹੋਰ ਵੀ ਜ਼ਿਆਦਾ ਚੜ੍ਹਦੇ ਪਏ ਨੇ। ਆਹ ਕੰਮ ਹੈ। ਮੈਨੂੰ ਨਹੀਂ ਸਮਝ ਆ ਰਿਹਾ ਕਿ ਸਰਦਾਰ ਜੀ ਨੇ ਸਬਜ਼ੀ ਕਿਵੇਂ ਦੀ ਬਣਾਈ ਹੋਏਗੀ, ਜਿਹੜੇ ਮਸਾਲੇ ਹੀ ਬਾਅਦ ਚ ਪਾਏ ਨੇ ਕੱਚੇ। ਪਿਆਜ਼ ਨੂੰ ਜਦੋਂ ਭੁੰਨੀਦਾ ਨਾ, ਮਿਰਚ ਮਸਾਲੇ ਉਦੋਂ ਪਾਈਦੇ, ਬਾਅਦ ਚ ਦੁੱਧ ਪਾਈਦਾ।
ਹੂੰ ਹੂੰ।
ਹੁਣ ਦੁੱਧ ਹੋਰ ਪੈ ਰਿਹਾ।
ਵੀ ਮੇਰੇ ਤੇ ਸਰਦਾਰ ਜੀ ਬਣਾ ਰਹੇ ਨੇ ਦੁੱਧ ਦੀ ਤੜਕੇ ਵਾਲੀ ਸਬਜ਼ੀ, ਤੇ ਤੜਕਾ ਬਾਅਦ ਚ ਲੱਗਿਆ ਜਦੋਂ ਦੁੱਧ ਪੈ ਗਿਆ, ਉਹਦੇ ਬਾਅਦ ਕੱਚੇ ਮਿਰਚ ਮਸਾਲੇ ਪਏ ਨੇ। ਦੇਖਣਾ ਮੈਨੂੰ ਵੀ ਪੈ ਰਿਹਾ ਹੈ। ਗੈਸ ਘੱਟ ਕਰਦਾ।
ਅੰਦਰ ਹੀ ਹੈ ਪਾਸੇ।
ਸਰਦਾਰ ਜੀ ਦਾ ਕੰਮ ਆਪ ਹੀ ਬਣਾਵਾਂਗੇ ਤੇ ਆਪ ਹੀ ਟੇਸਟ ਕਰਕੇ ਵੇਖਾਂਗੇ। ਸਰਦਾਰ ਜੀ ਨੇ ਆਪ ਹੀ ਬਣਾਈ ਤੇ ਆਪ ਹੀ ਟੇਸਟ ਕਰਕੇ ਵੇਖ ਰਹੇ ਨੇ ਕਿ ਮਿਰਚ ਮਸਾਲਾ ਕਿਵੇਂ ਹੈ। ਮੈਨੂੰ ਪੁੱਛ ਲਓ, ਜਿਵੇਂ ਮੈਂ ਬਣਾਉਣੀ ਫਿਰ ਤੁਹਾਨੂੰ ਪੁੱਛਦੀ ਹੁੰਨੀ ਨਾ ਕਿ ਮਿਰਚ ਮਸਾਲੇ ਕਿਵੇਂ ਆ ਦੱਸੋ, ਲੇਕਿਨ ਤੁਸੀਂ ਮੈਨੂੰ ਨਹੀਂ, ਆਪਣੇ ਆਪ ਨੂੰ ਪੁੱਛ ਰਹੇ ਹੋ। ਚੱਲ ਮੈਂ ਵੀ ਵੇਖ ਹੀ ਲਵਾਂ। ਸਰਦਾਰ ਜੀ, ਅੱਗ ਲਾਤੀ ਪੂਰੀ।
ਹੂੰ। ਕੀ ਹੋ ਗਿਆ?
ਮਿਰਚਾਂ ਬੜੀਆਂ ਪਾਤੀਆਂ ਈ।
ਫਿਰ ਜ਼ਿਆਦੀਆਂ ਹੋ ਗਈਆਂ।
ਹਾਂ, ਸੱਚੀ ਮਜ਼ਾਕ ਨਹੀਂ ਆ, ਬੜੀ ਮਿਰਚ ਪਾਈ ਹੈ।
ਦੁੱਧ ਪਾ ਦੀ ਥੋੜ੍ਹਾ ਜਿਹਾ।
ਵਧਾਈ ਜੋ ਗਾਂ ਬੰਨੀ ਹੈ ਕਿ ਮੱਝ ਬੰਨੀ ਹੈ ਅਸੀਂ।
ਤਾਂ ਪਾ ਦੀ ਯਾਰ, ਕੁਛ ਨਹੀਂ ਹੁੰਦਾ।
ਜੈ ਸ਼੍ਰੀ ਰਾਮ ਜੀ।
ਇਹ ਦੂਜੀ ਮਿਰਚ ਪਾਈ।
ਮਿਰਚਾਂ ਚੜੀਆਂ ਹੋਈਆਂ, ਜੈ ਸ਼੍ਰੀ ਰਾਮ ਵੀ ਸਾਡਾ ਔਖਾ ਲੱਗ ਰਿਹਾ। ਸਤਿ ਸ਼੍ਰੀ ਅਕਾਲ ਜੀ।
ਅਜੇ ਦੂਜੀ ਮਿਰਚ।
ਖਾ ਲਓ ਵੀ ਸਰਦਾਰ ਜੀ ਦੇ ਹੱਥ ਦੀ ਦੁੱਧ ਦੀ ਸਬਜ਼ੀ। ਸੱਚੀ ਯਾਰ, ਮੈਂ ਤੇ ਬਿਲਕੁਲ ਮਾਮੂਲੀ ਜੀ ਟੇਸਟ ਕੀਤੀ ਆ।
ਸਹੀ ਹੈ ਯਾਰ, ਕੁਛ ਨਹੀਂ।
ਇਹ ਸਬਜ਼ੀ ਬੱਚੇ ਨਹੀਂ ਖਾਣਗੇ। ਮੰਮੀ ਤੁਹਾਡੀ ਇੱਜ਼ਤ ਮਾਨ ਰੱਖਣ ਵਾਸਤੇ ਇਹ ਸਬਜ਼ੀ ਨੂੰ ਲਾ ਲਾ ਕੇ ਮੈਂ ਜ਼ਰੂਰ ਖਾਊਂਗੀ, ਕਿ ਤੁਸੀਂ ਗੁੱਸਾ ਨਾ ਬਣਾਓ ਕਿ ਮੇਰੇ ਹੱਥ ਦੀ ਬਣੀ ਸਬਜ਼ੀ ਤੈਨੂੰ ਪਸੰਦ ਨਹੀਂ ਆਈ।
ਉੱਪਰ ਨਾ ਜਾ।
ਇਸ ਕਰਕੇ ਸਰਦਾਰ ਜੀ ਨੇ ਲਾਲ ਮਿਰਚਾਂ ਵੀ ਬੜੀਆਂ ਪਾਤੀਆਂ। ਇਹਨਾਂ ਨੂੰ ਪਤਾ ਸੀ ਕਿ ਮੈਂ ਹਰੀਆਂ ਮਿਰਚਾਂ ਪਾਈਆਂ ਐ ਤੇ ਲਾਲ ਮਿਰਚਾਂ ਥੋੜੀਆਂ ਪਾਵਾਂ, ਲੇਕਿਨ ਇਹਨਾਂ ਨੇ ਆ ਲਾਲ ਨਹੀਂ ਪਾਈ, ਹਰੀਆਂ ਹੀ ਪਾਈਆਂ, ਤੇ ਫਿਰ ਵੀ ਇੰਨੀਆਂ ਕਿੰਨੀਆਂ ਪਾਈਆਂ?
ਲਾਲ ਮਿਰਚ ਥੋੜ੍ਹੀ ਪਾਈ, ਹਰੀ ਹੈ। ਹਰੀ ਮਿਰਚ, ਹਰੀ ਮਿਰਚ ਤੇਜ਼ ਜ਼ਿਆਦਾ। ਤਿੰਨ ਪਾਈਆਂ ਸੀ।
ਹਾਂ ਵੇ ਹਾਂ ਏ ਰੱਬਾ, ਕਿਲੋ ਤੇ ਦੁੱਧ ਪਾਤਾ ਯਾਰ ਤੁਸੀਂ।
ਚਲ ਬਸ
ਜੇ ਸਵੇਰੇ ਦੋਧੀ ਨੇ ਵੀ ਗਿਆਰਾਂ ਵਜੇ ਆਣਾ ਤੇ ਸਰਦਾਰ ਜੀ ਨੇ ਦੁੱਧ ਨਾ ਸਾਡਾ ਸਬਜ਼ੀ ਬਣਾ ਬਣਾ ਕੇ ਮੁਕਾ ਦੇਣਾ ਹੈ ਅੱਜ। ਬੜੀਆਂ ਮਿਰਚਾਂ ਪਾਈਆਂ। ਜਿੱਥੇ ਦੋ ਰੋਟੀ ਦੀ ਭੁੱਖ ਸੀ ਨਾ, ਉੱਥੇ ਇੱਕ ਹੀ ਖਾਣੀ ਪੈਣੀ ਹੈ ਹੁਣ।
ਹੁਣ ਵੀ ਸਹੀ ਹੀ, ਹੁਣ ਵੇਖ ਲੈ ਖਾ ਕੇ।
ਮੈਨੂੰ ਤਾਂ ਡਰ ਲੱਗ ਰਿਹਾ ਦੁਬਾਰਾ ਖਾ ਕੇ ਟੇਸਟ ਕਰਨ ਲੱਗੇ। ਖਤਰਨਾਕ ਸਬਜ਼ੀ ਬਣੀ ਹੈ। You are also really, I am also.
ਬਈ ਤੁਹਾਡੇ ਘਰੇ ਵੀ ਤੁਹਾਡੇ ਹਸਬੈਂਡ ਬਾਵਰਚੀ ਹੈਗੇ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਮੇਰੇ ਸਰਦਾਰ ਜੀ ਹੈਗੇ ਨੇ ਰਸੋਈਏ। ਉਹ ਇਦਾਂ ਦੀ ਭਿਆਨਕ ਭਿਆਨਕ ਸਬਜ਼ੀਆਂ, ਖਤਰਨਾਕ ਖਤਰਨਾਕ ਰੈਸਿਪੀ ਟਰਾਈ ਕਰਦੇ ਰਹਿੰਦੇ ਨੇ, ਆਪ ਵੀ ਖਾਉ ਖਾਉ ਕਰ ਰਹੇ ਹੁਣ। ਬਈ ਮੇਰੀ ਤੇ ਪੰਜੀਰੀ ਵੀ ਪਈ ਰਹਿ ਗਈ। ਹੁਣ ਚੜੀਆਂ ਨਾ ਨਾਸਾਂ ਨੂੰ। Thank you ਜੀ, ਤੁਸੀਂ ਸਾਨੂੰ ਕੀ ਕਹਿ ਰਹੀ ਸੀ ਮੈਂ, thank you ਜੀ, ਤੁਸੀਂ ਸਾਡੀ ਲਾਈਵ ਵੀਡੀਓ ਨੂੰ ਇੰਨਾ ਟਾਈਮ ਦਿੱਤਾ, ਇਸ ਲਈ ਬਹੁਤ ਬਹੁਤ thank you. ਤੇ ਸ਼ੁਕਰਾਨਾ ਚੈਨਲ ਸਾਡਾ ਜਿਹੜਾ ਮੈਂ ਤੁਹਾਨੂੰ ਹੁਣੇ ਦਿਖਾਇਆ ਹੈ, ਤੇ ਪਲੀਜ਼ ਉਹਨੂੰ ਸਪੋਰਟ ਜ਼ਰੂਰ ਕਰਨਾ ਜੀ, ਤਾਂ ਕਿ ਸਾਡੇ ਇੱਕ ਹਜ਼ਾਰ ਸਬਸਕ੍ਰਾਈਬਰ ਜਿਹੜੇ ਹੈ ਕੰਪਲੀਟ ਹੋ ਸਕਣ। ਸੈਕਿੰਡ ਚੈਨਲ ਸਾਡਾ ਹੈਗਾ ਸ਼ੁਕਰਾਨਾ ਤੇਰਾ, ਤੇ ਪਲੀਜ਼ ਉਹਨੂੰ ਸਪੋਰਟ ਕਰੋ, ਨਾਲੇ ਇਸ ਚੈਨਲ ਨੂੰ ਵੀ ਸਪੋਰਟ ਕਰੋ, ਕਿਉਂਕਿ ਵਨ ਡੇ ਵਨ ਡੇ ਦਾ ਗੈਪ ਪਾ ਕੇ ਅਸੀਂ ਦੋਨੋਂ ਚੈਨਲ ਤੇ ਵਲੌਗ ਬਣਾਉਂਦੇ ਹਾਂ। ਉਮੀਦ ਕਰਾਂਗੇ ਕਿ ਤੁਹਾਨੂੰ ਸਾਡੇ ਬਣਾਏ ਹੋਏ ਵਲੌਗ, ਸਾਡੀ ਵੀਡੀਓਜ਼ ਜ਼ਰੂਰ ਪਸੰਦ ਆਉਣਗੀਆਂ, ਕਿਉਂਕਿ ਜੋ ਅਸੀਂ ਵੀਡੀਓਜ਼ ਬਣਾ ਰਹੇ ਹਾਂ ਉਹ ਓਰੀਜਨਲ ਨੇ, ਰਿਐਲਿਟੀ ਹੈ, ਕੋਈ ਫੇਕ ਨਹੀਂ ਹੈ, ਕੋਈ ਦਿਖਾਵਾ ਨਹੀਂ ਹੈ। ਠੀਕ ਹੈ ਜੀ, ਜੋ ਅਸੀਂ ਘਰੇ ਨਾਰਮਲ ਰਹਿੰਦੇ ਹਾਂ ਉਹੀ ਵੀਡੀਓਜ਼ ਅਸੀਂ ਬਣਾਉਂਦੇ ਹਾਂ। ਸਿੰਪਲ ਸਾਦੀ ਸਾਡੀ ਜ਼ਿੰਦਗੀ ਹੈ ਤੇ ਬਾਬਾ ਜੀ ਤੇ ਆਸ ਰੱਖੀ ਹੋਈ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ, ਤੇ ਧੰਨ ਦਸਾਂ ਪਾਤਸ਼ਾਹੀਆਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ। ਤੇ ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਪੋਰਟ ਜ਼ਰੂਰ ਕਰਨਾ ਜੀ। ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।
ਨਾਨਕ ਦੇ ਕਰ ਹੱਥ। ਵਾਹਿਗੁਰੂ।